ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ 'ਚ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਦੂਜੇ ਦਿਨ ਦੀ ਯਾਤਰਾ ਦੌਰਾਨ ਮੰਗਲਵਾਰ ਨੂੰ shiromni akali dal ਦੇ ਪ੍ਰਧਾਨ Sukhbir Singh Badal, ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਭਾਜਪਾ ਆਗੂ ਅਸ਼ਵਨੀ ਸ਼ਰਮਾ ਵੀ ਪਹੁੰਚੇ। ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜਦੋਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਟੁੱਟ ਗਿਆ ਸੀ ਤਾਂ ਦੋਵਾਂ ਪਾਰਟੀਆਂ ਨੇ ਇੱਕ ਦੂਜੇ ਤੋਂ ਦੂਰੀ ਬਣਾ ਲਈਆਂ ਸਨ। ਸਾਲ 2022 ਦੀਆਂ ਵਿਧਾਨ ਸਭਾ ਤੇ 2024 ਦੀਆਂ lok sabha ਚੋਣਾਂ ਪਾਰਟੀਆਂ ਨੇ ਆਪੋ ਆਪਣੇ ਪੱਧਰ ਤੇ ਲੜੀਆਂ। ਇਹਨਾਂ ਚੋਣਾਂ ਵਿੱਚ ਮਿਲੀ ਕਰਾਰੀ ਹਾਰ ਤੋਂ ਬਾਅਦ ਦੋਵਾਂ ਪਾਰਟੀਆਂ ਨੂੰ ਇੱਕ ਗੱਲ ਸਮਝ ਆ ਗਈ ਕਿ punjab 'ਚ ਇੱਕ ਦੂਜੇ ਦਾ ਸਾਥ ਲਏ ਬਿਨਾਂ ਚੱਲਣਾ ਫਾਇਦੇ ਦਾ ਸੌਦਾ ਨਹੀਂ ਹੈ। ਪਹਿਲੀ ਨਜ਼ਰੇ ਦੇਖਣ 'ਚ ਸਿਰਫ ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੀ ਦਿਸ਼ਾ 'ਚ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਚੁੱਕਿਆ ਕਦਮ ਦਿਖਾਈ ਦਿੰਦਾ ਹੈ, ਪਰ ਸੱਤਾ ਦੇ ਗਲਿਆਰਿਆਂ 'ਚ ਇਸ ਨੂੰ ਲੈ ਕੇ shiromni akali dal ਅਤੇ ਭਾਜਪਾ ਵਿਚਾਲੇ ਜੰਮੀ ਬਰਫ਼ ਦੇ ਪਿਘਲਣ ਦੇ ਸੰਕੇਤ ਵਜੋਂ ਵੀ ਮਹਿਸੂਸ ਕੀਤਾ ਜਾ ਰਿਹਾ ਹੈ। ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜਦੋਂ shiromni akali dal ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਗੱਠਜੋੜ ਟੁੱਟ ਗਿਆ ਸੀ ਤਾਂ ਦੋਵਾਂ ਪਾਰਟੀਆਂ ਨੇ ਇੱਕ ਦੂਜੇ ਤੋਂ ਦੂਰੀਆਂ ਬਣਾ ਲਈਆਂ ਸਨ। ਹਾਲਾਂਕਿ ਅਜਿਹੇ ਕਈ ਮੌਕੇ ਆਏ ਜਦੋਂ ਦੋਵਾਂ ਪਾਰਟੀਆਂ ਵਿਚਾਲੇ ਦੂਰੀਆਂ ਖਤਮ ਹੋ ਸਕਦੀਆਂ ਸਨ, ਪਰ ਅਜਿਹਾ ਨਹੀਂ ਹੋਇਆ। ਇੱਥੋਂ ਤੱਕ ਕਿ ਭਾਜਪਾ ਦੇ ਸਾਬਕਾ ਸੂਬਾ ਪ੍ਰਧਾਨ sunil jakhar ਅਤੇ ਕੈਪਟਨ ਅਮਰਿੰਦਰ ਸਿੰਘ ਵਰਗੇ ਆਗੂਆਂ ਵੱਲੋਂ ਗੱਠਜੋੜ ਨੂੰ ਜ਼ਰੂਰੀ ਦੱਸਣ ਵਾਲੇ ਖੁੱਲ੍ਹੇ ਬਿਆਨ ਵੀ ਕੰਮ ਨਹੀਂ ਆਏ। ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਮੌਕੇ ਪ੍ਰਧਾਨ ਮੰਤਰੀ Narinder modi ਦੇ ਪਹੁੰਚਣ ਅਤੇ ਭੋਗ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਆਉਣ ਨਾਲ ਉੱਠੀਆਂ ਅਟਕਲਾਂ ਵੀ ਹੌਲੀ-ਹੌਲੀ ਸ਼ਾਂਤ ਹੋ ਗਈਆਂ। ਅਜਿਹੇ 'ਚ ਯਾਤਰਾ ਦੌਰਾਨ Sukhbir Badal ਦੇ ਪਹੁੰਚਣ ਤੇ ਸਿਆਸੀ ਚਰਚਾਵਾਂ ਨੂੰ ਮੁੜ ਹਵਾ ਦੇ ਦਿੱਤੀ ਹੈ। ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਸਾਹਿਬ ਨੂੰ, ਜਿਨ੍ਹਾਂ ਨੇ punjab ਦੇ ਲੋਕਾਂ ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ ਨਸ਼ਾ ਮੁਕਤ punjab, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ। ਜਿਹੜਾ ਕੰਮ ਸਰਕਾਰਾਂ ਦਾ ਸੀ ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ ਹੈ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ punjab ਨੂੰ ਬਚਾਉਣਾ ਹੈ। Punjab ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ 'ਚ ਬਾਰ-ਬਾਰ ਨਸ਼ਾ ਖਤਮ ਕਰਨ ਦੀ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ 4 ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ punjab ਵਾਸਤੇ ਬੜਾ ਇੰਪੋਰਟੈਂਟ ਹੈ, punjab ਦੀ ਸਾਰੇ ਵਰਗਾਂ ਵਾਸਤੇ, ਸਾਰੀ political party ਵਾਸਤੇ ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਆਪਣੇ ਝੰਡੇ ਥੱਲੇ ਇਕੱਠਾ ਹੋਣਾ।
ਸੱਤਾਧਾਰੀ ਉਧਰ ਕੋਈ ਵੀ ਨਹੀਂ ਪਹੁੰਚਿਆ।
ਬਾਦ ਸਾਹਿਬ, ਮੌਜੂਦਾ ਸਰਕਾਰ
ਅੱਜ ਲਾਅ ਐਂਡ ਆਰਡਰ ਦਾ ਵੱਡਾ ਕਾਰਨ ਆ ਨਸ਼ਾ ਵੇਚਣ ਵਾਲੇ ਹੈ।
ਇੱਕ ਇੱਕ ਕਰਕੇ ਲਓ।
ਤੇ ਮੈਨੂੰ ਕਈ ਅਫਸਰਾਂ ਨੇ ਮੈਨੂੰ ਦੱਸਿਆ ਕਿ ਸਾਡਾ ਆਊਟ ਆਫ ਕੰਟਰੋਲ ਕਿਉਂ ਹੋ ਰਿਹਾ ਹੈ, ਕਿ ਜਿਹੜੀ aam aadmi party ਦੀ ਜਿਹੜੀ ਲੀਡਰ ਹੈ, ਉਹ ਜਿਹੜੇ ਨਸ਼ਾ ਵੇਚਣ ਵਾਲੇ ਇਹਨਾਂ ਤੋਂ ਮਹੀਨਾ ਲੈਂਦੇ ਆ। ਉਹ ਮਹੀਨਾ ਲੈਣ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿਹਦੇ ਕਰਕੇ ਆ ਸਾਰਾ ਕੰਮ ਵੱਧ ਗਿਆ।
ਸਰ, akali dal ਬੀਜੇਪੀ ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ
ਹੈਗਾ ਗੈਂਗਸਟਰ ਤੇ ਨਸ਼ੇ ਨੂੰ ਲੈ ਕੇ?
ਦੇਖੋ ਨਾ, ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ। ਮੇਰੀ ਪ੍ਰਾਇੋਰਟੀ, ਸਾਡੀ ਆਉਣ ਵਾਲੀ ਸਰਕਾਰ ਦੀ ਪ੍ਰਾਇੋਰਟੀ, ਨੰਬਰ 1 ਪ੍ਰਾਇੋਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ। ਤੇ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਗੈਂਗਸਟਰ ਦਾ ਨਾਂ ਖਤਮ ਹੋ ਜਾਏ punjab 'ਚ।
ਕਿਹੜਾ ਫਾਰਮੂਲਾ ਚੰਗੀ ਤਰ੍ਹਾਂ ਕਰੋਗੇ?
ਕੋਈ ਔਖਾ ਨਹੀਂ ਫਾਰਮੂਲਾ, ਬਹੁਤ ਫਾਰਮੂਲੇ ਹੈ, ਤੁਸੀਂ ਰਿਜ਼ਲਟ ਲਿਓ।
ਜੀ ਸਰ।
ਅਸੀਂ ਜੋ ਵੀ ਕਹਿੰਦੇ ਆ ਉਹ ਕਰਕੇ ਦਿਖਾਉਣੇ ਆ।
ਅਕਾਲੀ ਭਾਜਪਾ ਦੀ ਗੱਠਜੋੜ ਨੂੰ ਕਿਵੇਂ ਦੇਖ ਰਹੇ ਹੋ ਸਰ?
ਉਵੇਂ ਹੀ ਨਸ਼ਾ ਗਰਾਊਂਡ ਲੈਵਲ ਤੇ ਸੋਰਸ ਤੋਂ ਲੈ ਕੇ ਉੱਤੇ ਤੱਕ ਬੰਦੇ ਫੜ ਕੇ ਲੈ ਕੇ ਜਾਵਾਂਗੇ।
ਬਾਦਲ ਸਾਹਿਬ ਕੀ ਬੀਜੇਪੀ ਲੀਡਰਾਂ ਨੂੰ ਮਨਾਉਣ ਦੀ
ਆ ਜਿਹੜੀ ਪਿੰਡ ਲੈਵਲ ਤੋਂ ਨਹੀਂ ਸ਼ੁਰੂ ਹੁੰਦੇ।
ਸਰ।
ਜਿਹੜੇ ਪਿੰਡ 'ਚ ਨਸ਼ਾ ਲੈਂਦਾ ਹੈ, ਉਹਨੂੰ ਕਿੱਥੋਂ ਆਇਆ ਹੈ, ਉਹ ਬੰਦੇ ਨੂੰ ਨੀ ਫੜਦੇ, ਉਸ ਬੰਦੇ ਤੋਂ ਨਹੀਂ ਲੈਂਦੇ ਕਿ ਉਹਨੇ ਕਿੱਥੋਂ ਲਿੱਤਾ ਹੈ। ਜਿੰਨਾ ਤੱਕ ਚੇਨ ਤੇ ਉੱਤੇ ਨਹੀਂ ਆਉਂਦੇ, ਉਹ ਅਖੀਰ ਦੀ ਕੜੀ ਤਾਂ ਮਿਲੂਗੀ। ਹੁੰਦਾ ਕੀ ਹੈ, ਆਪਾਂ ਛੋਟੇ ਬੰਦੇ ਨੂੰ ਫੜ ਕੇ ਕਾਗਜ਼ ਪੂਰੀ ਕਾਗਜ਼ ਕਾਰਵਾਈ ਕਰ ਲੈਂਦੇ ਆ। ਸਾਡਾ ਪੂਰਾ ਮੋਨੀਟਰਡ ਸਿਸਟਮ ਹੋਊਗਾ, from village to the head, ਕਿੱਥੋਂ ਤੱਕ ਜਾਂਦਾ ਹੈ। ਸਾਰਿਆਂ ਨੂੰ ਫੜ ਕੇ ਤੁਹਾਨੂੰ ਦੇਖੋਗੇ ਕਿ ਕਿਸ ਲੈਵਲ ਤੇ।